ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਮੰਡੀ ਗੋਬਿੰਦਗੜ੍ਹ ਤੋਂ ਸੰਗਤ ਦਮਦਮਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਜਿਨ੍ਹਾਂ ਦੇ ਵਿੱਚ ਅਸੀਂ ਪਹਿਲਾਂ ਮਸਤੂਆਣਾ ਸਾਹਿਬ, ਫਿਰ ਅੜੀ ਸਾਹਿਬ, ਫਿਰ ਤਿੱਤਰਸਰ ਸਾਹਿਬ, ਫਿਰ ਦਮਦਮਾ ਸਾਹਿਬ, ਤੇ ਹੁਣ ਜਦੋਂ ਅਸੀਂ ਸ਼ਾਮ ਨੂੰ ਆਏ ਹਾਂ ਤੇ ਇਹ ਗੁਰਦੁਆਰਾ ਧੰਨ ਧੰਨ ਬਾਬਾ ਜੋਰਾਵਰ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਤੇ ਗੁਰੂ ਤੇਗ ਬਹਾਦਰ ਜੀ ਵੀ ਤੇ ਇਸ ਸਥਾਨ ਤੇ ਆਏ ਨੇ। ਇਹ ਕੱਕੜ ਪਿੰਡ ਹੈ, ਜਿਹਦੇ ਵਿੱਚ ਸੰਗਤਾਂ ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ, ਜਿਹਦੇ ਵਿੱਚ ਸਾਡੇ ਨਾਲ ਜੋ ਇਹ ਬੱਸ ਹੈ ਹਰ ਮਹੀਨੇ ਦੀ ਤਰ੍ਹਾਂ ਤੇ ਹਰੇਕ ਮਹੀਨੇ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ, ਤੇ ਉਹਦੇ ਨਾਲ ਸਾਡਾ ਜਿਹੜਾ ਸਹਿਯੋਗ ਹੈ ਜਤਿੰਦਰ ਸਿੰਘ ਜੀ ਧਾਰੀਵਾਲ ਸਾਹਿਬ ਤੇ ਸਾਡੇ ਭਰਾ ਤੇ ਰਾਮ ਸਿੰਘ ਜੀ ਜਸੜਾ ਤੇ ਜਗਨਨਾਥ ਪੱਪੂ ਜੀ ਜੋ ਲਾਡਪੁਰ ਤੋਂ ਨੇ, ਇਹਨਾਂ ਦੇ ਸਹਿਯੋਗ ਨਾਲ ਜੋ ਸੰਗਤਾਂ ਨੂੰ ਇਹ ਦਰਸ਼ਨ ਹੋਏ ਨੇ। ਅਸੀਂ ਸੰਗਤਾਂ ਦਾ ਵੀ ਕੋਟ ਕੋਟ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਇਹ ਸਹਿਯੋਗ ਦਿੱਤਾ। ਤੇ ਅਸੀਂ ਇਹੀ ਕਹਿੰਦੇ ਹਾਂ ਵੀ ਆਪਾਂ ਸਾਰੇ ਰਲ ਕੇ ਤੇ ਗਾਹਾਂ ਨੂੰ ਵੀ ਜੇ ਕੋਈ ਸੰਗਤ ਨੇ ਜਾਣਾ ਹੈ ਜਾਂ ਕੁਝ ਵੀ ਜਾਣਾ ਹੈ ਤੇ ਰਾਮ ਸਿੰਘ ਦਾ ਨੰਬਰ ਹੈਗਾ, ਮੇਰਾ ਨੰਬਰ ਨੋਟ ਕਰ ਲਓ, ਜਗਨਨਾਥ ਪੱਪੂ ਜੀ ਦਾ ਕਰ ਲਓ, ਕਿ ਇਹਨਾਂ ਨੂੰ ਵੀ ਨਾਲ ਸੇਵਾ ਕਰਨ ਦੀ ਜੋ ਸਾਨੂੰ ਮਹਾਰਾਜ ਨੇ ਹੁਕਮ ਦਿੱਤਾ ਹੈ ਤੇ ਅਸੀਂ ਨਾਲ ਸਾਰੇ ਸੇਵਾ ਕਰਦੇ ਹਾਂ। ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਸਾਰੇ ਰਲ ਕੇ ਤੇ ਜਿਵੇਂ ਆਪਾਂ ਨੇ ਅੱਜ ਯਾਤਰਾ ਕੀਤੀ ਹੈ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਗੁਰੂ ਘਰ ਦੇ ਵਿੱਚ ਆਪਾਂ ਅੱਜ ਆਏ ਹਾਂ, ਸਾਰੇ ਗੁਰੂ ਘਰਾਂ ਦੇ ਦਰਸ਼ਨ ਕੀਤੇ ਨੇ ਤੇ ਇਹ ਮਹਾਰਾਜ ਦਾ ਆਸਰਾ ਹੈ। ਧੰਨ ਧੰਨ ਬਾਬਾ ਜੋਰਾਵਰ ਜੀ, ਫਤਿਹ ਸਿੰਘ ਜੀ, ਆਪਾਂ ਉੱਥੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਏ ਹਾਂ ਤੇ ਜਿਨ੍ਹਾਂ ਕਰਕੇ ਆਪਾਂ ਨੂੰ ਸਾਰੇ ਗੁਰਦੁਆਰੇ ਦੇ ਦਰਸ਼ਨ ਕਰਨ ਦਾ ਟਾਈਮ ਮਿਲਿਆ। ਸਾਰੀ ਸੰਗਤ ਦਾ ਅਸੀਂ ਕੋਟ ਕੋਟ ਧੰਨਵਾਦ ਹਾਂ ਜਿਨ੍ਹਾਂ ਨੇ ਨਾਲ ਸਾਡਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਜੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਵੇਰੇ ਮੰਡੀ ਗੋਬਿੰਦਗੜ੍ਹ ਤੋਂ ਸੰਗਤ ਚੱਲੀ ਹੈ, ਉਹਨਾਂ ਦੇ ਨਾਲ ਹੁਣ ਅਸੀਂ ਜੋ ਮੰਡੀ ਗੋਬਿੰਦਗੜ੍ਹ ਦੀ ਰਵਾਨਗੀ ਕਰ ਰਹੇ ਹਾਂ, ਉਹਨਾਂ ਦੇ ਵਿੱਚ ਸਾਰੀ ਸੰਗਤ ਦਾ ਸਹਿਯੋਗ ਹੈ। ਸਾਡੇ ਨਾਲ ਮੇਰੇ ਭਰਾ ਰਾਮ ਸਿੰਘ ਜਸੜਾ, ਜਗਨਨਾਥ ਪੱਪੂ ਜੀ ਆਪਣੇ ਲਾਡਪੁਰ ਤੋਂ, ਸਾਰੀ ਸੰਗਤ ਦੇ ਸਹਿਯੋਗ ਨਾਲ ਜੋ ਸਾਨੂੰ ਇਹਨਾਂ ਸੰਗਤ ਨੇ ਬੜਾ ਸਹਿਯੋਗ ਦਿੱਤਾ ਹੈ ਤੇ ਅਸੀਂ ਸਾਰਿਆਂ ਦਾ ਹੁਣ ਅਸੀਂ ਜੋ ਵਾਪਸੀ ਆ ਮੰਡੀ ਗੋਬਿੰਦਗੜ੍ਹ ਦੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।